ਅੱਜ ਅਸੀਂ ਗੱਲ ਕਰਨ ਵਾਲੇ ਹਾਂ elisa lam ਦੀ ਮੌਤ ਬਾਰੇ, ਜੋ ਕੈਲੀਫੋਰਨੀਆ ਦੇ Los Angeles ਵਿੱਚ ਹੋਈ ਸੀ। ਇਹ ਮਾਮਲਾ ਅੱਜ ਵੀ ਬਹੁਤ ਗੁੰਝਲਦਾਰ ਹੈ ਤੇ ਇਹ ਅਨੇਕ ਸਵਾਲ ਛੱਡ ਕੇ ਗਿਆ। ਇਹ mystery ਸਾਰੀ ਦੁਨੀਆ ਦੇ ਲੋਕਾਂ ਨੂੰ ਹੈਰਾਨ ਕਰਦੀ ਹੈ। elisa lam ਇੱਕ ਇੱਕੀ ਸਾਲਾਂ ਦੀ ਕੈਨੇਡੀਅਨ ਕੁੜੀ ਸੀ ਜੋ ਅਮਰੀਕਾ ਦੇ Los Angeles ਸ਼ਹਿਰ ਵਿੱਚ ਘੁੰਮਣ ਗਈ ਸੀ। ਜਨਵਰੀ ਦੋ ਹਜ਼ਾਰ ਤੇਰਾਂ ਵਿੱਚ ਉਹ cecil hotel ਵਿੱਚ ਰੁਕੀ। ਇਹ ਹੋਟਲ ਆਪਣੇ ਖਤਰਨਾਕ ਇਤਿਹਾਸ ਤੇ ਭਿਆਨਕ ਘਟਨਾਵਾਂ ਲਈ ਮਸ਼ਹੂਰ ਹੈ, ਪਰ ਅਜਿਹੀ ਇੱਕ ਆਮ ਸੈਲਾਨੀ ਲਈ ਇੱਥੇ ਰੁਕਣਾ ਕੋਈ ਵੱਡੀ ਗੱਲ ਨਹੀਂ ਸੀ। ਅਸਲੀ ਕਹਾਣੀ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਇਹ ਸੈਲਾਨੀ ਤਿੰਨ ਦਿਨ ਬਾਅਦ ਅਚਾਨਕ ਗਾਇਬ ਹੋ ਜਾਂਦੀ ਹੈ। ਬਹੁਤ ਜਲਦੀ ਹੀ ਪੁਲਿਸ ਨੇ ਉਸ ਦੀ ਗੁੰਮ ਹੋਣ ਦੀ ਜਾਂਚ ਸ਼ੁਰੂ ਕੀਤੀ, ਪਰ ਜਦੋਂ ਵੀਡੀਓ ਫੁਟੇਜ ਮਿਲੀ ਤਾਂ ਸਾਰੇ ਲੋਕ ਹੈਰਾਨ ਰਹਿ ਗਏ। ਇਹ ਫੁਟੇਜ ਉਸ ਦੇ ਹੋਟਲ ਦੀ ਲਿਫਟ ਦੀ ਕੈਪਚਰ ਕੀਤੀ ਗਈ ਸੀ, ਜਿੱਥੇ ਐਲੀਸਾ ਇੱਕ ਬੜੇ ਹੀ ਅਜੀਬ ਤਰੀਕੇ ਨਾਲ ਬੇਚੈਨੀ ਨਾਲ ਸਾਹਮਣਾ ਕਰ ਰਹੀ ਸੀ। ਉਹ ਲਿਫਟ ਵਿੱਚ ਬਹੁਤ ਹੀ ਗਲਤ ਅੰਦਾਜ਼ ਵਿੱਚ ਕਦਮ ਰੱਖਦੀ ਹੈ, ਜਿਵੇਂ ਉਹ ਕਿਸੇ ਤੋਂ ਲੁਕ ਰਹੀ ਹੋਵੇ। ਇਸ ਦੇ ਨਾਲ ਹੀ ਉਹ ਕਿਸੇ ਨਾਲ ਗੱਲਾਂ ਕਰਦੀ ਹੈ, ਪਰ ਕੈਮਰੇ ਵਿੱਚ ਉਸ ਦੇ ਸਾਹਮਣੇ ਕੋਈ ਨਹੀਂ ਸੀ। ਇਹ ਆਖਰੀ ਵਾਰ ਹੀ ਉਹ ਦਿਖਾਈ ਦਿੱਤੀ ਸੀ ਤੇ ਇਸ ਤੋਂ ਬਾਅਦ ਫਿਰ ਉਹ ਅਚਾਨਕ ਗਾਇਬ ਹੋ ਜਾਂਦੀ ਹੈ। ਇਹ ਵੀਡੀਓ ਲੋਕਾਂ ਦੇ ਮਨ ਵਿੱਚ ਕਈ ਪ੍ਰਸ਼ਨ ਖੜੇ ਕਰ ਗਈ ਕਿ ਉਹ ਕਦੇ ਕਿਸੇ ਮਨੋਵਿਗਿਆਨਿਕ ਤਣਾਅ ਤੋਂ ਪੀੜਤ ਸੀ ਜਾਂ ਫਿਰ ਹੋਟਲ ਵਿੱਚ ਕੁਝ ਅਜੀਬ ਹੋ ਰਿਹਾ ਸੀ ਜੋ ਉਹ ਇਹਨਾਂ ਚੀਜ਼ਾਂ ਦਾ ਸਾਹਮਣਾ ਕਰ ਰਹੀ ਸੀ। ਪਰ ਫੁਟੇਜ ਦੇ ਬਾਅਦ ਅਗਲੇ ਮਹੀਨੇ ਮਾਰਚ ਦੋ ਹਜ਼ਾਰ ਤੇਰਾਂ ਵਿੱਚ ਐਲੀਸਾ ਦੀ ਸ਼ੱਕੀ ਰੂਪ ਵਿੱਚ ਸਾਫ਼ ਪਾਣੀ ਦੇ ਟੈਂਕ ਵਿੱਚੋਂ ਲਾਸ਼ ਮਿਲੀ। ਹੋਟਲ ਦੇ ਮਹਿਮਾਨਾਂ ਨੇ ਸਿਹਤ ਦੀ ਸ਼ਿਕਾਇਤ ਕੀਤੀ ਸੀ ਕਿਉਂਕਿ ਪਾਣੀ ਦਾ ਰੰਗ ਗੰਧਲਾ ਸੀ। ਕੁਝ ਲੋਕਾਂ ਨੇ ਬਾਅਦ ਵਿੱਚ ਦਾਅਵਾ ਕੀਤਾ ਕਿ ਉਹਨਾਂ ਦਾ ਪਾਣੀ ਕਾਲਾ ਸੀ ਤੇ ਇਸ ਦਾ ਸਵਾਦ ਬੜਾ ਅਜੀਬ ਸੀ। ਜਦੋਂ ਇਸ ਦੀ ਜਾਂਚ ਕੀਤੀ ਗਈ ਤਾਂ ਐਲੀਸਾ ਦੀ ਲਾਸ਼ ਇੱਕ ਬੰਦ ਟੈਂਕ ਵਿੱਚ ਮਿਲੀ। ਇਹ ਸਾਰਾ ਮਾਮਲਾ ਅਜੇ ਵੀ ਇੱਕ ਅਜੀਬ ਰਾਜ਼ ਬਣਿਆ ਹੋਇਆ ਹੈ। ਬਹੁਤ ਸਾਰੇ ਲੋਕ ਮੰਨਦੇ ਨੇ ਕਿ ਇਹ ਇੱਕ ਨਾਰਮਲ ਮੌਤ ਸੀ, ਪਰ ਕੁਝ ਲੋਕ ਸਿਆਸੀ ਇਲਜ਼ਾਮਾਂ, ਹੋਟਲ ਤੇ ਹੋਰ ਰਾਜਨੀਤਿਕ ਚੀਜ਼ਾਂ ਨੂੰ ਵੀ ਮੰਨਦੇ ਨੇ। ਕੀ ਇਹ ਸਿਰਫ ਇੱਕ ਹਾਦਸਾ ਸੀ ਜਾਂ ਇਸ ਦੇ ਪਿੱਛੇ ਕੁਝ ਹੋਰ ਸੀ? ਇਸ ਕਹਾਣੀ ਦੇ ਅਸਲ ਨਤੀਜੇ ਤੇ ਅਜੇ ਤੱਕ ਕੋਈ ਪਹੁੰਚ ਹੀ ਨਹੀਂ ਸਕਿਆ। ਕੋਈ ਵੀ ਅੱਜ ਤੱਕ ਇਸ ਅਜੀਬ ਘਟਨਾ ਨੂੰ ਸੁਲਝਾ ਹੀ ਨਹੀਂ ਪਾਇਆ। ਪਰ ਮਾਹਿਰਾਂ ਨੇ ਬਾਈਪੋਲਰ ਡਿਸਆਰਡਰ ਨੂੰ ਧਿਆਨ ਵਿੱਚ ਰੱਖਦਿਆਂ ਖੋਜ ਜਾਰੀ ਕੀਤੀ। ਕੋਰਨਰ ਰਿਪੋਰਟ ਜੂਨ ਵਿੱਚ ਜਾਰੀ ਕੀਤੀ ਗਈ, ਜਿਸ ਵਿੱਚ ਦੱਸਿਆ ਗਿਆ ਕਿ ਐਲੀਸਾ ਦੀ ਲਾਸ਼ ਬਿਨਾਂ ਕੱਪੜਿਆਂ ਦੇ ਮਿਲੀ। ਲਿਫਟ ਵੀਡੀਓ ਵਿੱਚ ਜੋ ਉਸਨੇ ਪਹਿਨਿਆ ਹੋਇਆ ਸੀ, ਉਸੇ ਤਰ੍ਹਾਂ ਦੇ ਕੱਪੜੇ ਪਾਣੀ ਵਿੱਚ ਤੈਰ ਰਹੇ ਸਨ। ਉਸ ਦਾ ਸਰੀਰ ਰੇਤ ਵਰਗੇ ਕਣਾਂ ਨਾਲ ਲਿਪਿਆ ਹੋਇਆ ਸੀ। ਉਸ ਕੋਲੋਂ ਉਸ ਦੀ ਘੜੀ ਅਤੇ ਕਮਰੇ ਦੀ ਚਾਬੀ ਵੀ ਬਰਾਮਦ ਹੋਈ। ਐਲੀਸਾ ਦਾ ਸਰੀਰ ਥੋੜ੍ਹਾ ਸੜਿਆ ਵੀ ਹੋਇਆ ਸੀ ਅਤੇ ਫੁੱਲਿਆ ਹੋਇਆ ਸੀ ਤੇ ਇਹ ਜ਼ਿਆਦਾਤਰ ਹਰੇ ਰੰਗ ਦਾ ਦਿਖਾਈ ਦੇ ਰਿਹਾ ਸੀ।
ਸਰੀਰ ਉੱਤੇ ਸਦਮੇ ਜਾਂ ਹਮਲੇ ਜਾਂ ਫਿਰ ਖੁਦਕੁਸ਼ੀ ਦਾ ਕੋਈ ਸਬੂਤ ਨਹੀਂ ਸੀ। ਜਾਂਚਕਰਤਾਵਾਂ ਨੂੰ ਉਸ ਦੇ ਸਮਾਨ ਵਿੱਚ ਪਾਈਆਂ ਗਈਆਂ ਘਰੇਲੂ ਦਵਾਈਆਂ ਦੇ ਨਾਲ-ਨਾਲ ਸਿੰਟੈਪ ਤੇ ਆਈਬਿਊਪਰੋਫੈਨ ਵਰਗੀਆਂ ਇੰਗਲਿਸ਼ ਦਵਾਈਆਂ ਮਿਲੀਆਂ। ਅਲਕੋਹਲ ਦੀ ਬਹੁਤ ਘੱਟ ਮਾਤਰਾ ਮੌਜੂਦ ਸੀ, ਪਰ ਕੋਈ ਹੋਰ ਨਸ਼ੇ ਵਾਲੀਆਂ ਦਵਾਈਆਂ ਨਹੀਂ ਸਨ। ਜਾਂਚਕਰਤਾਵਾਂ ਤੇ ਹੋਰ ਮਾਹਿਰਾਂ ਨੇ ਹਾਲਾਂਕਿ ਨੋਟ ਕੀਤਾ ਕਿ ਉਸਦੇ ਸਿਸਟਮ ਵਿੱਚ ਉਸਦੀ ਦਵਾਈਆਂ ਬਾਰੇ ਇਹ ਸੰਕੇਤ ਦਿੱਤਾ ਹੈ ਕਿ ਉਹ ਘੱਟ ਦਵਾਈ ਲੈ ਰਹੀ ਸੀ ਜਾਂ ਉਸਨੇ ਹਾਲ ਹੀ ਵਿੱਚ ਆਪਣੀਆਂ ਦਵਾਈਆਂ ਲੈਣਾ ਬੰਦ ਕਰ ਦਿੱਤਾ ਸੀ। ਜਾਂਚ ਨੇ ਇਹ ਅੰਦਾਜ਼ਾ ਲਗਾਇਆ ਕਿ ਐਲੀਸਾ ਦੀ ਮੌਤ ਕਿਵੇਂ ਹੋਈ, ਪਰ ਸ਼ੁਰੂਆਤੀ ਤੌਰ ਤੇ ਇਹ ਸਾਫ਼ ਨਹੀਂ ਹੋਇਆ ਕਿ ਪਹਿਲੀ ਗੱਲ ਤਾਂ ਉਹ ਟੈਂਕ ਵਿੱਚ ਕਿਵੇਂ ਗਈ, ਕਿਉਂਕਿ ਹੋਟਲ ਦੀ ਛੱਤ ਤੱਕ ਪਹੁੰਚਣ ਵਾਲੇ ਦਰਵਾਜ਼ੇ ਤੇ ਪੌੜੀਆਂ ਬੰਦ ਹਨ। ਸਿਰਫ ਸਟਾਫ ਕੋਲ ਹੀ ਪਾਸਕੋਡ ਤੇ ਚਾਬੀਆਂ ਨੇ ਤੇ ਜੇ ਕੋਈ ਜ਼ਬਰਦਸਤੀ ਜਾਣ ਦੀ ਕੋਸ਼ਿਸ਼ ਕਰੇ ਤਾਂ ਅਲਾਰਮ ਸ਼ੁਰੂ ਹੋ ਜਾਵੇਗਾ। ਖੋਜ ਕਰਨ ਵਾਲੇ ਕੁੱਤਿਆਂ ਦੁਆਰਾ ਪਤਾ ਲੱਗਾ ਸੀ ਕਿ ਉਸ ਦੀ ਖੁਸ਼ਬੂ ਇੱਕ ਖਿੜਕੀ ਦੇ ਕੋਲ ਗੁੰਮ ਹੋ ਗਈ ਜੋ ਉਸ ਨਾਲ ਜੁੜੀ ਹੋਈ ਸੀ। ਸਾਡੇ ਲਈ ਅਹਿਮ ਗੱਲ ਇਹ ਹੈ ਕਿ elisa lam ਦੀ ਮੌਤ ਅਜੇ ਤੱਕ ਅਜੀਬ ਤਰੀਕੇ ਨਾਲ ਬੁਨਿਆਦੀ ਸਵਾਲ ਖੜ੍ਹੇ ਕਰਦੀ ਹੈ ਤੇ ਇਸ ਘਟਨਾ ਨੇ ਸਾਰੀ ਦੁਨੀਆ ਵਿੱਚ ਸ਼ੰਕਾ ਤੇ ਗਲਤਫਹਿਮੀਆਂ ਨੂੰ ਜਨਮ ਦਿੱਤਾ ਹੈ। ਸੋ ਤੁਸੀਂ ਕੀ ਸੋਚਦੇ ਹੋ elisa lam ਦੀ ਮੌਤ ਦੇ ਬਾਰੇ? ਕੀ ਇਸ ਦੇ ਪਿੱਛੇ ਬਾਈਪੋਲਰ ਡਿਸਆਰਡਰ ਦੀ ਬਿਮਾਰੀ ਸੀ ਜਾਂ ਇਹ ਸਿਰਫ ਇੱਕ ਹਾਦਸਾ ਸੀ ਜਾਂ ਇਸ ਦੇ ਪਿੱਛੇ ਕੁਝ ਹੋਰ ਵੱਡਾ ਹੈ?